ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਅੱਜ ਗਣਤੰਤਰ ਦਿਹਾੜਾ ਹੈ, 77ਵਾਂ ਗਣਤੰਤਰ ਦਿਹਾੜਾ। ਸਭ ਤੋਂ ਪਹਿਲਾਂ ਸਾਰੇ ਹੀ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। ਅੱਜ ਦੇਸ਼ ਮਨਾ ਰਿਹਾ ਹੈ 77ਵਾਂ ਗਣਤੰਤਰ ਦਿਹਾੜਾ, ਤਾਂ ਦਿੱਲੀ ਦੇ ਕਰਤੱਵਯ ਪਥ ਤੇ parade ਹੋਏਗੀ ਔਰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੱਸੇ ਕਿ parade ਤੋਂ ਸਲਾਮੀ ਲੈਣਗੇ। ਤਾਂ parade ਦੇ ਵਿੱਚ ਭਾਰਤੀ ਫੌਜ ਦੀ ਤਾਕਤ ਨਜ਼ਰ ਆਏਗੀ। ਭਾਰਤੀ ਫੌਜ ਦੀ ਤਾਕਤ, ਰਾਫੇਲ, ਸੁਖੋਈ, ਜੈਗੁਆਰ ਵਰਗੇ ਜਿਹੜੇ ਵਿਮਾਨ ਨੇ ਉਹ ਕਰਤੱਵ ਦਿਖਾਉਣਗੇ। ਦੱਸਦੇ ਕਿ parade ਦੇ ਵਿੱਚ ਪੰਜਾਬ ਦੀ ਝਾਕੀ ਦੇ ਸਣੇ 30 ਝਾਕੀਆਂ ਨਜ਼ਰ ਆਉਣਗੀਆਂ। ਤਾਂ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਪੰਜਾਬ ਦੀ ਝਾਕੀ ਹੋਏਗੀ ਔਰ 17 ਸੂਬਿਆਂ ਦੇ ਤੇ ਕੇਂਦਰ ਸ਼ਾਸਤ ਪ੍ਰਦੇਸ਼ ਤੇ 13 ਵਿਭਾਗਾਂ ਦੀਆਂ ਝਾਕੀਆਂ ਨਜ਼ਰ ਆਉਣਗੀਆਂ। ਗਣਤੰਤਰ ਦਿਵਸ ਨੂੰ ਲੈ ਕੇ ਦਿੱਲੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਟ੍ਰੈਫਿਕ ਪੁਲਿਸ ਦੇ ਵੱਲੋਂ ਵੀ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਹਰ ਪਾਸੇ ਪੁਲਿਸ ਪ੍ਰਸ਼ਾਸਨ ਔਰ ਕਹਿ ਲਈਏ ਸੁਰੱਖਿਆ ਏਜੰਸੀਆਂ ਦੀ ਪੈਣੀ ਨਜ਼ਰ ਹੈ, ਕਿਉਂਕਿ ਗਣਤੰਤਰ ਦਿਹਾੜਾ ਹੈ ਤਾਂ ਪੂਰੇ ਅਮਨ ਅਮਾਨ ਦੇ ਨਾਲ ਸਾਰਾ ਜਿਹੜਾ ਅਸੀਂ ਕਹਿ ਸਕਦੇ ਹਾਂ ਇਹ ਸਮਾਗਮ ਨੇ ਉਹ ਪੂਰੇ ਸਿਰੇ ਚੜਨ, ਇਸ ਨੂੰ ਲੈ ਕੇ ਨਜ਼ਰ ਜਿਹੜੀ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਬਣੀ ਹੋਈ ਹੈ। ਬਾਜ ਵਾਲੀ ਅੱਖ ਅਸੀਂ ਕਹਿ ਸਕਦੇ ਹਾਂ ਕਿ ਰੱਖੀ ਗਈ ਹੈ। ਤਾਂ ਗਣਰਾਜ ਤੇ ਅੱਜ 77 ਸਾਲ ਜਿਹੜੇ ਨੇ ਪੂਰੇ ਹੋ ਰਹੇ ਨੇ। ਸੰਵਿਧਾਨ ਅੱਜ ਦੇ ਦਿਨ ਜਿਹੜਾ ਹੈ ਉਹ ਲਾਗੂ ਹੋਇਆ ਸੀ। ਹਾਲਾਂਕਿ ਲਿਖਣ ਦੇ ਵਿੱਚ ਬਹੁਤ ਲੰਮਾ ਸਮਾਂ ਲੱਗਿਆ, ਪਰ ਲਾਗੂ ਜਿਹੜਾ ਹੈ ਉਹ ਅੱਜ ਦੇ ਦਿਨ ਹੋਇਆ, ਜਿਸ ਤੋਂ ਬਾਅਦ ਅੱਜ 77 ਸਾਲ ਹੋ ਰਹੇ ਨੇ। ਤਾਂ ਦਿੱਲੀ ਦੇ ਕਰਤੱਵਯ ਪਥ ਤੇ parade ਹੋਏਗੀ ਔਰ ਨਾਲ ਹੀ ਅੱਜ ਸਾਰੀਆਂ ਸ਼ਖਸੀਅਤਾਂ ਨੂੰ ਅਸੀਂ ਉੱਥੇ ਦੇਖਾਂਗੇ। PM Modi ਸੁਭਾਵਿਕ ਤੌਰ ਤੇ ਜਿਹੜਾ ਹੈ ਕਿ ਕੁਝ ਕਹਿਣਗੇ, ਉਸ ਤੇ ਨਜ਼ਰਾਂ ਹੋਣਗੀਆਂ। ਰਾਫੇਲ, ਸੁਖੋਈ, ਜੈਗੁਆਰ ਵਰਗੇ ਵਿਮਾਨ ਅੱਜ ਕਰਤੱਵ ਦਿਖਾਉਣਗੇ। ਸਲਾਮੀ ਜਿਹੜੀ ਹੈ ਉਹ ਲਈ ਜਾਵੇਗੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ। ਤਾਂ ਪੰਜਾਬ ਦੀ ਝਾਕੀ ਵੀ ਅੱਜ ਨਜ਼ਰ ਆਉਣ ਵਾਲੀ ਹੈ, ਜਿਸ ਤੇ ਨਜ਼ਰਾਂ ਬਣੀਆਂ ਰਹਿਣਗੀਆਂ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਵੀ ਜ਼ਿਕਰ ਖਾਸ ਹੈ ਕਿ ਪਹਿਲਾਂ ਜਿਹੜੀ ਝਾਕੀ ਹੈ ਪੰਜਾਬ ਦੀ ਉਸ ਨੂੰ ਥਾਂ ਨਹੀਂ ਸੀ ਮਿਲੀ, ਪਰ ਰਿਕੁਐਸਟ ਕੀਤੀ ਗਈ ਕਿਉਂਕਿ ਇਸ ਵਾਰ 350ਵਾਂ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਈ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਅਪੀਲ ਕੀਤੀ ਗਈ ਤਾਂ ਉਹ ਅਪੀਲ ਮੰਨੀ ਵੀ ਗਈ ਹੈ ਕੇਂਦਰ ਦੇ ਵੱਲੋਂ, ਜਿਸ ਤੋਂ ਬਾਅਦ ਹੁਣ ਇਹ ਝਾਕੀ ਨਜ਼ਰ ਆਏਗੀ ਅੱਜ। ਔਰ ਥੋੜੇ ਦੇਰ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਸਮਾਗਮ ਸ਼ੁਰੂ ਹੋਣ ਵਾਲਾ ਹੀ ਹੈ ਔਰ ਥੋੜੇ ਸਮੇਂ ਦੇ ਵਿੱਚ ਹੀ ਸਾਨੂੰ ਤਸਵੀਰਾਂ ਜਿਹੜੀਆਂ ਅਸੀਂ ਲਾਈਵ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ ਕਿ ਆਖਰਕਾਰ ਕਿਸ ਤਰੀਕੇ ਕੀ ਕੁਝ ਜਿਹੜੇ ਰੰਗ ਨੇ ਅਸੀਂ ਕਹਿ ਸਕਦੇ ਹਾਂ ਸਾਨੂੰ ਵੇਖਣ ਨੂੰ ਮਿਲਣਗੇ। ਔਰ ਅੱਜ ਇੱਕ ਖਾਸ ਦਿਹਾੜਾ, ਗਣਤੰਤਰ ਦਿਹਾੜਾ, ਰਾਫੇਲ ਦੀ ਗੱਲ ਕੀਤੀ ਜਾਵੇ ਕਿਸ ਤਰੀਕੇ, ਕਿਉਂਕਿ ਹਾਲ ਫਿਲਹਾਲ ਜੇਕਰ ਬੇਹੱਦ ਹੀ ਤਾਕਤ ਜਿਹੜੀ ਹੈ ਉਹ ਸਾਡੀ ਹਵਾਈ ਸੈਨਾ ਦੀ ਵਧੀ ਹੈ। ਰਾਫੇਲ ਇਸ ਵੇਲੇ ਸਭ ਤੋਂ ਮੋਹਰੇ ਦਾ ਅਸੀਂ ਕਹਿ ਸਕਦੇ ਹਾਂ ਇਸ ਵੇਲੇ ਵਿਮਾਨ ਹੈ ਜਿਹੜਾ ਪੂਰੇ ਫੌਜ ਜਿਹੜੀ ਹੈ ਇਸ ਦੇ ਨਾਲ ਦਮਖਮ ਰੱਖਦੀ ਹੈ।
ਤੇ ਕਰਤੱਵਯ ਪਥ ਤੋਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। 9:30 ਵਜੇ ਦੇ ਕਰੀਬ ਜਿਹੜਾ ਹੈ ਉਹ ਸਮਾਗਮ ਸ਼ੁਰੂ ਹੋਏਗਾ। ਤਾਂ rehearsal ਚੱਲ ਰਹੀ ਹੈ ਔਰ ਪੂਰੀਆਂ ਤਿਆਰੀਆਂ ਲਗਭਗ, ਕਿਉਂਕਿ ਪਹਿਲਾਂ ਤੋਂ ਹੀ ਸ਼ੁਰੂ ਹੋ ਜਾਂਦੀ ਹੈ ਔਰ ਉਸੇ ਦੇ ਚੱਲਦੇ ਹੁਣ ਵੀ rehearsal ਜਿਹੜੀ ਹੈ ਕੀਤੀ ਜਾ ਰਹੀ ਹੈ। ਫਾਈਨਲ rehearsal ਦੇ ਵਜੋਂ ਅਸੀਂ ਇਸ ਨੂੰ ਵੇਖ ਸਕਦੇ ਹਾਂ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਪੂਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਔਰ 9:30 ਵਜੇ ਦੇ ਕਰੀਬ ਜਿਹੜਾ ਹੈ ਸਮਾਗਮ ਸ਼ੁਰੂ ਹੋਵੇਗਾ। ਕਰਤੱਵਯ ਪਥ ਤੇ ਸਾਨੂੰ ਪੂਰੇ ਦੇਸ਼ ਦੀ ਤਾਕਤ ਨਜ਼ਰ ਆਏਗੀ ਔਰ ਅੱਜ ਜਿਹੜੀਆਂ ਨਜ਼ਰਾਂ ਨੇ ਉਹ ਬਣੀਆਂ ਰਹਿਣਗੀਆਂ। ਤਾਂ ਲਗਾਤਾਰ ਲਾਈਵ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਖਾਸ ਦਿਹਾੜੇ, ਖਾਸ ਤੌਰ ਤੇ ਜੇਕਰ ਆਜ਼ਾਦੀ ਦਿਹਾੜੇ ਔਰ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ, ਜਿਸ ਦਿਨ ਸੰਵਿਧਾਨ ਲਾਗੂ ਹੋਇਆ, ਤਾਂ ਉਸ ਦਿਨ ਇਹੀ ਸਭ ਤੋਂ ਪਹਿਲਾਂ ਜਿਹੜੀ ਹੈ ਚਰਚਾ ਹੁੰਦੀ ਹੈ ਕਿ ਦੇਸ਼ ਕਿੱਥੋਂ ਤੱਕ ਪਹੁੰਚਿਆ ਹੈ, ਕਿ ਕੁਝ ਖਾਸ ਜਿਹੜਾ ਹੈ ਜੇਕਰ ਹਰ ਸਾਲ ਨੂੰ ਅਸੀਂ ਕੰਪੈਰੀਜ਼ਨ ਕਰਦੇ ਹਾਂ ਪ੍ਰਾਪਤੀ ਕੀਤੀ ਗਈ ਹੈ। ਔਰ ਜੇਕਰ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਪਿਛਲੇ ਸਮੇਂ 'ਚ ਜੋ ਬਦਲਾਅ ਕੀਤੇ ਗਏ ਸਰਕਾਰ ਦੇ ਵੱਲੋਂ, ਹਾਲਾਂਕਿ ਉਸ ਨੂੰ ਲੈ ਕੇ ਚਰਚਾਵਾਂ ਬਹੁਤ ਹੋਈਆਂ ਔਰ ਕੁੱਲ ਮਿਲਾ ਕੇ ਤਾਂ ਫਿਰ ਉਹ ਲਾਗੂ ਹੋਇਆ ਹੈ, ਯਾਨੀ ਕਿ ਜਿਹੜੀਆਂ ਧਾਰਾਵਾਂ ਲੱਗਦੀਆਂ ਸਨ ਉਸ ਤੋਂ ਬਾਅਦ ਹੁਣ ਬਦਲਾਅ ਜਿਹੜੇ ਨੇ ਉਹ ਵੇਖਣ ਨੂੰ ਮਿਲੇ ਨੇ। ਔਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਨੇ, ਦਿਲਚਸਪ ਨੇ। 9:30 ਵਜੇ ਦੇ ਕਰੀਬ ਪ੍ਰੋਗਰਾਮ ਸ਼ੁਰੂ ਹੋਣਾ ਹੈ, ਪਰ ਉਸ ਤੋਂ ਪਹਿਲਾਂ ਇਹ ਬਿਲਕੁਲ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਕਰਤੱਵਯ ਪਥ ਤੋਂ ਦਿਖਾ ਰਹੇ ਹਾਂ, ਕਿਉਂਕਿ ਉੱਥੇ parade ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਲਾਮੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਲੈਣਗੇ ਔਰ ਉਸ ਸਮੇਂ ਬਿਲਕੁਲ ਇਹ ਵਿਲੱਖਣ ਔਰ ਬੜਾ ਅਸੀਂ ਕਹਿ ਸਕਦੇ ਹਾਂ ਗੌਰਵਮਈ ਜਿਹੜਾ ਉਹ ਸਮਾਂ ਹੁੰਦਾ ਹੈ। ਦੇਸ਼ ਦੇ ਵਾਸੀ ਜਿਹੜੇ ਨੇ ਉਹ ਹਮੇਸ਼ਾ ਆਪਣੇ ਦੇਸ਼ ਲਈ ਸਮਰਪਿਤ ਹੁੰਦੇ ਨੇ। ਖਾਸ ਤੌਰ ਤੇ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਆਜ਼ਾਦੀ ਮਿਲੀ ਹੈ, ਆਜ਼ਾਦੀ ਤੋਂ ਬਾਅਦ ਹੁਣ ਤੱਕ ਕੀ ਕੁਝ ਜਿਹੜਾ ਪ੍ਰਾਪਤ ਕੀਤਾ, ਕਿਸ ਤਰੀਕੇ ਦੇ ਨਾਲ ਸਰਕਾਰਾਂ ਚੱਲੀਆਂ, ਕੀ ਕੁਝ ਲੋਕਾਂ ਦੇ ਲਈ ਕੀਤਾ ਗਿਆ, ਇਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਹੁੰਦਾ ਹੈ, ਕਿਉਂਕਿ ਇਹ ਦਿਨ ਜਿਹੜੇ ਨੇ ਉਹ ਲੋਕਾਂ ਨੂੰ ਹੀ ਅਸੀਂ ਕਹਿ ਸਕਦੇ ਹਾਂ ਕਿਸਮ ਦੇ ਨਾਲ ਸਮਰਪਿਤ ਹੁੰਦੇ ਨੇ, ਕਿਉਂਕਿ ਜੋ ਵੀ ਕਾਨੂੰਨ ਬਣਾਏ ਜਾਂਦੇ ਨੇ, ਸੰਵਿਧਾਨ ਲਿਖਿਆ ਗਿਆ, ਉਹ ਲੋਕਾਂ ਦੇ ਲਈ ਲਿਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਕੰਮਕਾਰ ਹੋਣੇ ਨੇ। ਹਰ ਇੱਕ ਚੀਜ਼ ਦਾ ਕਾਨੂੰਨ ਹੈ, ਹਰ ਇੱਕ ਚੀਜ਼ ਦੇ ਨਿਯਮ ਤੈਅ ਕੀਤੇ ਗਏ ਨੇ। ਔਰ ਇਹ ਬਹੁਤ ਹੀ ਸੁੰਦਰ ਅਸੀਂ ਕਹਿ ਸਕਦੇ ਹਾਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਜੋਸ਼ ਦੇ ਨਾਲ ਭਰ ਦਿੰਦੀਆਂ ਨੇ ਬਿਲਕੁਲ ਇੱਕਦਮ ਤੋਂ। ਅਜਿਹੀਆਂ ਤਸਵੀਰਾਂ ਖਾਸ ਦਿਨਾਂ ਦੇ ਵਿੱਚ ਜਦੋਂ ਸਾਡੇ ਸਾਹਮਣੇ ਆਉਂਦੀਆਂ ਨੇ ਤਾਂ ਕਰਤੱਵਯ ਪਥ ਤੋਂ ਇਹ ਲਾਈਵ ਤਸਵੀਰਾਂ ਨੇ, ਫਾਈਨਲ rehearsal ਅਸੀਂ ਇਸ ਨੂੰ ਕਹਿ ਸਕਦੇ ਹਾਂ। ਔਰ ਥੋੜੀ ਦੇਰ ਦੇ ਵਿੱਚ ਸਾਨੂੰ ਲਾਈਵ ਜਿਹੜਾ ਹੈ ਉਹ ਇਸੇ ਤਰੀਕੇ ਵੇਖਣ ਨੂੰ ਮਿਲੇਗਾ। 9:30 ਵਜੇ ਦੇ ਕਰੀਬ ਸਮਾਗਮ ਸ਼ੁਰੂ ਹੋਣਾ ਹੈ। ਤਾਂ ਦੇਸ਼ ਭਗਤੀ ਦੇ ਰੰਗ ਦੇ ਵਿੱਚ ਸਭ ਰੰਗੇ ਹੋਏ ਨਜ਼ਰ ਆਉਣਗੇ।
ਤਾਂ ਪਹਿਲੀ ਵਾਰ ਅਜਿਹਾ ਹੋ ਰਿਹਾ ਹੈ ਕਿ ਦੋ ਚੀਫ ਗੈਸਟ ਜਿਹੜੇ ਨੇ ਉਹ ਆ ਰਹੇ ਨੇ। ਮਹਿਲਾ ਕਮਾਂਡੈਂਟ ਦੇ ਅਗਵਾਈ ਦੇ ਵਿੱਚ ਜਿਹੜੀ ਹੈ ਉਹ ਸਾਨੂੰ ਪੁਰਸ਼ ਰੈਜੀਮੈਂਟ ਨਜ਼ਰ ਆਏਗੀ। ਇਹ ਵੀ ਬੇਹੱਦ ਖਾਸ ਹੈ। ਇੱਥੇ ਮਹਿਲਾਵਾਂ ਜਿਹੜੀਆਂ ਨੇ ਉਹ ਕਿਸ ਤਰੀਕੇ ਹੁਣ ਤੱਕ ਆਪਣਾ ਦਮਖਮ ਦਿਖਾ ਚੁੱਕੀਆਂ ਨੇ ਔਰ ਫਿਰ ਭਾਵੇਂ ਉਹ ਦੇਸ਼ ਦੀ ਤਾਕਤ ਜਿਹੜੀ ਹੈ ਸਾਡੀਆਂ ਤਿੰਨੋਂ ਸੈਨਾਵਾਂ ਹੋਣ ਉਸ ਦੇ ਵਿੱਚ ਹੋਵੇ ਜਾਂ ਫਿਰ ਅੱਜ ਜੋ ਦੇਸ਼ ਨੂੰ ਲੀਡ ਕਰ ਰਹੇ ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੋਣ, ਕਿਉਂਕਿ ਉਹ ਵੀ ਇੱਕ ਮਹਿਲਾ ਨੇ, ਔਰਤ ਨੇ। ਤਾਂ ਜਿਹਦੇ ਵਿੱਚ ਮਹਿਲਾ ਕਮਾਂਡੈਂਟ ਜਿਹੜੇ ਨੇ ਅੱਜ ਨੇਤਰਤਵ ਕਰਦੇ, ਯਾਨੀ ਕਿ ਅਗਵਾਈ ਕਰਦੇ ਹੋਏ ਸਾਨੂੰ ਨਜ਼ਰ ਆਉਣਗੇ। ਤਾਂ ਇਸ ਵਾਰ ਸਾਨੂੰ ਕਈ ਬਦਲਾਅ ਜਿਹੜੇ ਨੇ ਉਹ ਵੀ ਨਜ਼ਰ ਆਉਣਗੇ, ਵੀ ਤੁਹਾਨੂੰ ਜਾਣਕਾਰੀ ਦੇ ਦਈਏ। ਕਰਤੱਵਯ ਪਥ ਤੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਜਦੋਂ ਦੋ ਚੀਫ ਗੈਸਟ ਆ ਰਹੇ ਨੇ। ਸੀਆਰਪੀਐਫ ਦੀ ਜਿਹੜੀ ਪੁਰਸ਼ ਰੈਜੀਮੈਂਟ ਹੈ ਉਸ ਦੀ ਅਗਵਾਈ ਮਹਿਲਾ ਅਧਿਕਾਰੀ ਦੇ ਵੱਲੋਂ ਕੀਤੀ ਜਾਏਗੀ ਔਰ ਸੈਨਾ ਦੇ ਜਿਹੜੇ ਯੁੱਧ ਦਾ ਲਾਈਵ ਡਿਸਪਲੇ ਤੇ ਪਸ਼ੂਆਂ ਦੀ parade ਵੀ ਹੈ, ਜੋ ਜਾਣਕਾਰੀ ਸਾਡੇ ਕੋਲ ਹੈ। ਤਾਂ ਇਹ ਵੀ ਆਪਣੇ ਆਪ ਦੇ ਵਿੱਚ ਬੇਹੱਦ ਦਿਲਚਸਪ ਹੋਏਗਾ। ਅੱਗੇ ਵਧਦੇ ਹਾਂ ਔਰ ਪੰਜਾਬ ਦਾ ਰੁਖ ਕਰਾਂਗੇ। ਹੁਸ਼ਿਆਰਪੁਰ ਦੀ ਪੁਲਿਸ ਲਾਈਨ ਦੇ ਵਿੱਚ ਦੱਸੇ ਕਿ ਤਿਰੰਗਾ ਲਹਿਰਾਉਣਗੇ ਸੀਐਮ ਮਾਨ। ਤਾਂ ਰਾਜਪਾਲ ਗੁਲਾਬ ਚੰਦ ਕਟਾਰੀਆ ਜਿਹੜੇ ਨੇ ਫਾਜ਼ਿਲਕਾ ਪਹੁੰਚਣਗੇ। ਪਠਾਨਕੋਟ ਦੇ ਵਿੱਚ ਦੱਸਦੀਏ ਕਿ ਝੰਡਾ ਲਹਿਰਾਉਣਗੇ ਅਮਨ ਅਰੋੜਾ ਮੰਤਰੀ। ਤਾਂ ਇਹ ਸਾਰੀ ਡਿਟੇਲ ਜਿਹੜੀ ਹੈ ਉਹ ਸਾਹਮਣੇ ਆ ਗਈ ਹੈ। ਪਟਿਆਲਾ ਦੇ ਵਿੱਚ ਕੈਬਨਿਟ ਮੰਤਰੀ ਹਰਜੋਤ ਬੈਂਸ ਪਹੁੰਚ ਰਹੇ ਨੇ ਔਰ ਰੂਪਨਗਰ ਦੇ ਵਿੱਚ ਤਰਨਪ੍ਰੀਤ ਸੌਂਦ ਜਿਹੜੇ ਨੇ ਮੰਤਰੀ, ਉਹਨਾਂ ਦੇ ਵੱਲੋਂ parade ਤੋਂ ਸਲਾਮੀ ਲਈ ਜਾਏਗੀ। ਫਿਰੋਜ਼ਪੁਰ ਦੇ ਵਿੱਚ ਕੈਬਨਿਟ ਮੰਤਰੀ ਬਲਜਿੰਦਰ ਕੌਰ ਜਿਹੜੇ ਨੇ ਉਹ ਹੋਣਗੇ, ਬਲਜੀਤ ਕੌਰ ਹੋਣਗੇ। ਫਿਰੋਜ਼ਪੁਰ ਦੇ ਵਿੱਚ ਕੈਬਨਿਟ ਮੰਤਰੀ ਬਲਜੀਤ ਕੌਰ ਝੰਡਾ ਲਹਿਰਾਉਣਗੇ। ਵਿੱਤ ਮੰਤਰੀ ਹਰਪਾਲ ਚੀਮਾ ਬਠਿੰਡਾ 'ਚ ਪਹੁੰਚ ਰਹੇ ਨੇ, ਤਿਰੰਗੇ ਦੀ ਰਸਮ ਅਦਾ ਕਰਨਗੇ। ਔਰ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਏ ਤਾਂ ਸੰਜੀਵ ਅਰੋੜਾ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਫਰੀਦਕੋਟ ਦੇ ਵਿੱਚ ਪਹੁੰਚਿਆ ਜਾਣਾ ਹੈ, ਉੱਥੇ parade ਤੋਂ ਸਲਾਮੀ ਲੈਣਗੇ। ਡਾਕਟਰ ਬਲਬੀਰ ਸਿੰਘ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਤਿਰੰਗਾ ਲਹਿਰਾਉਣਗੇ। ਲਾਲਚੰਦ ਕਟਾਰੂਚੱਕ ਮਲੇਰਕੋਟਲਾ, ਲਾਲਜੀਤ ਭੁੱਲਰ ਸ਼੍ਰੀ ਮੁਕਤਸਰ ਸਾਹਿਬ। ਤਾਂ ਸਾਰੀ ਡਿਟੇਲ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਹੜੇ ਮੰਤਰੀ ਦੇ ਵੱਲੋਂ ਅੱਜ ਕਿੱਥੇ ਪਹੁੰਚਿਆ ਜਾਣਾ ਹੈ ਔਰ ਕਿੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਜਿਹੜਾ ਹੈ parade ਤੋਂ ਸਲਾਮੀ ਲਈ ਜਾਏਗੀ ਔਰ ਸ਼ਮੂਲੀਅਤ ਕੀਤੀ ਜਾਏਗੀ ਖਾਸ ਸਮਾਗਮ ਦੇ ਵਿੱਚ। ਤਾਂ ਡਾਕਟਰ ਬਲਬੀਰ ਸਿੰਘ ਪਹੁੰਚ ਰਹੇ ਨੇ ਸ਼ਹੀਦ ਭਗਤ ਸਿੰਘ ਨਗਰ, ਤਾਂ ਲਾਲਚੰਦ ਕਟਾਰੂਚੱਕ ਜਿਹੜੇ ਨੇ ਮਲੇਰਕੋਟਲਾ।